ਫਗਵਾੜਾ ਦੇ ਸ਼ੰਕਰ ਪਰਬਤ ਮੱਠ ਹਦੀਆਬਾਦ ਤੋਂ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਹੋਇਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
गणपति चरणों में शीश निवाए।
ਮਸਤੀ ਚ ਆਵੇ, ਨਾਲ ਝੂਮਦਾ ਏ ਭਗਤਾਂ ਦਾ ਟੋਲਾ। ਭੋਲਾ, ਬਮ ਬਮ ਭੋਲਾ।
नंद घर हम सब तुम्हारी शरण में आए। हम सब तुम्हारी शरण में आए। गणपति चरणों में शीश नवाए। गणपति।
ਅੱਜ ਬਹੁਤ ਖੁਸ਼ੀ ਵਾਲਾ ਦਿਨ, ਸ਼ਿਵਰਾਤਰੀ ਦੇ ਸੰਬੰਧ ਵਿੱਚ ਜਿਹੜੀ ਕੱਲ੍ਹ ਹੈ, ਅੱਜ ਸ਼ੋਭਾ ਯਾਤਰਾ ਬਹੁਤ ਸ਼ਰਧਾ ਦੇ ਨਾਲ ਹਦੀਆਬਾਦ ਵਿਖੇ ਮੰਦਿਰ ਤੋਂ ਨਿਕਾਲੀ ਜਾ ਰਹੀ ਹੈ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ। ਆਓ ਰਲ ਕੇ ਪੰਜਾਬ ਦੀ, ਫਗਵਾੜੇ ਦੀ ਤਰੱਕੀ ਤੇ ਖੁਸ਼ਹਾਲੀ ਦੀ ਗੱਲ ਕਰੀਏ। ਸਭ ਦੇ ਲਈ ਬਹੁਤ ਬਹੁਤ ਸ਼ੁਭ ਹੋਵੇ। ਬਹੁਤ ਬਹੁਤ ਮਿਹਰਬਾਨੀ।
ਹਦੀਆਬਾਦ ਪਾਠਸ਼ਾਲਾ ਤੋਂ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਜੋ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਆ। ਬਹੁਤ ਵਿਸ਼ਾਲ ਝਾਕੀਆਂ ਦੇ ਨਾਲ ਸੋਹਣੀਆਂ ਝਾਕੀਆਂ ਜੋ ਬਣੀਆਂ ਵਾ। ਮੈਂ ਸਾਰੇ ਭਗਤ ਪ੍ਰੇਮੀ ਜਨਤਾ ਨੂੰ ਇਸ ਸ਼ੁਭ ਮੌਕੇ ਤੇ ਵਧਾਈਆਂ ਦਿੰਦਾ ਵਾਂ। ਬਹੁਤ ਬਹੁਤ ਸਾਰੇ ਦੇਸ਼ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਵਧਾਈਆਂ।
ਅੱਜ ਦੇ ਇਸ ਉਤਸਵ ਤੇ, ਮਹਾਸ਼ਿਵਰਾਤਰੀ ਉਤਸਵ ਤੇ ਲੱਖ ਲੱਖ ਵਧਾਈ। ਔਰ ਸ਼ਹਿਰ ਧੂਮ ਧਾਮ ਨਾਲ ਮਨਾ ਰਿਹਾ। ਅੱਗੇ ਤੋਂ ਬਹੁਤ ਸਾਲਾਂ ਤੋਂ ਇਹ ਉਤਸਵ ਮਨਾਇਆ ਜਾ ਰਿਹਾ। ਧੰਨਵਾਦ।
ਅੱਜ ਭਗਵਾਨ ਸ਼ਿਵ ਜੀ ਦੀ ਸ਼ਿਵਰਾਤਰੀ ਦੀ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਬਹੁਤ ਹੀ ਸੰਗਤਾਂ 'ਚ ਉਤਸ਼ਾਹ ਆ, ਬਹੁਤ ਖੁਸ਼ੀ ਦੇ ਨਾਲ ਸਾਰੇ ਭਗਵਾਨ ਦਾ ਗੁਣਗਾਨ ਕਰ ਰਹੇ ਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਸ਼ਿਵਰਾਤਰੀ ਦੀਆਂ ਮੁਬਾਰਕਾਂ।
ਸ਼ੰਕਰ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਪਿਛਲੇ ਲਗਭਗ 10 ਦਿਨਾਂ ਤੋਂ ਸਵਾਮੀ ਸ਼ੰਕਰ ਨਾਥ ਪਰਬਤ ਮੱਠ ਤੋਂ ਸਾਰੇ ਪ੍ਰਭਾਤ ਫੇਰੀਆਂ ਦਾ ਆਯੋਜਨ ਸਾਰੇ ਸ਼ਹਿਰ ਦੀ ਪਰਿਕਰਮਾ। ਜੈ ਸ਼ੰਕਰ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸ਼੍ਰੀ ਸ਼ੰਕਰਨਾਥ ਪਰਬਤ ਮੱਠ ਤੋਂ ਭਗਵਾਨ ਭੋਲੇ ਸ਼ੰਕਰ ਦੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਨਿਕਲ ਚੁੱਕੀ ਹੈ। ਸ਼ਹਿਰ ਦੇ ਵਿੱਚ ਬਹੁਤ ਹੀ ਭਰਵਾਂ ਹੁੰਗਾਰਾ, ਲੰਗਰ ਦੇ ਰੂਪ ਦੇ ਵਿੱਚ ਪ੍ਰਭੂ ਸ਼ੰਕਰ ਜੀ ਦੇ ਲੰਗਰ ਲੱਗੇ ਹੋਏ ਆ, ਥਾਂ ਥਾਂ ਸਵਾਗਤ ਹੋ ਰਹੇ ਆ। ਸ਼ੋਭਾ ਯਾਤਰਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਮੁੜ ਕੇ ਇੱਥੇ ਹੀ ਸ਼ੰਕਰ ਪਰਬਤ ਮੱਠ ਦੇ ਉੱਤੇ ਆਵੇਗੀ। ਪ੍ਰਭੂ ਦੇ ਚਰਨਾਂ ਦੇ ਵਿੱਚ ਭਗਵਾਨ ਸ਼ੰਕਰ ਜੀ ਦਾ ਸਭ ਤੇ ਆਸ਼ੀਰਵਾਦ ਹੋਣਾ ਚਾਹੀਦਾ। ਬੋਲ ਸ਼ੰਕਰ ਭਗਵਾਨ ਕੀ ਜੈ।
ਸ਼ੰਕਰਨਾਥ ਪਰਬਤ ਮੱਠ ਹਦੀਆਬਾਦ, ਨਕੋਦਰ ਰੋਡ, ਫਗਵਾੜਾ, ਜਿੱਥੋਂ ਕਿ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਲਗਾਤਾਰ 11 ਦਿਨ ਤੋਂ ਪ੍ਰਭਾਤ ਫੇਰੀਆਂ ਵੀ ਨਿਕਲ ਰਹੀਆਂ ਨੇ ਔਰ ਕੱਲ੍ਹ ਸ਼ਿਵਰਾਤਰੀ ਦਾ ਮਹੋਤਸਵ ਜੋ ਹੈ ਬੜੇ ਉਤਸ਼ਾਹ, ਚਾਵਾਂ ਤੇ ਸ਼ਰਧਾ ਦੇ ਨਾਲ ਸਾਰੇ ਨਗਰ ਨਿਵਾਸੀਆਂ ਵੱਲੋਂ ਮਨਾਇਆ ਜਾ ਰਿਹਾ ਹੈ। ਔਰ ਕੱਲ੍ਹ ਸਵੇਰੇ ਧਵਜ ਰੋਹਣ ਔਰ ਉਸ ਤੋਂ ਬਾਅਦ ਪੂਜਨ ਔਰ ਉਸ ਤੋਂ ਬਾਅਦ ਰਾਤ ਨੂੰ ਚਾਰ ਪਹਿਰ ਦੀ ਪੂਜਾ ਹੋਣੀ ਹੈ। ਵੱਧ ਚੜ੍ਹ ਕੇ ਸੰਗਤ ਚਾਰ ਪਹਿਰ ਦੀ ਪੂਜਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਭਗਵਾਨ ਸ਼ਿਵ ਦੇ ਵਿਵਾਹ ਦੇ ਵਿੱਚ ਜਿੰਨੇ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹੋ, ਨਗਰ ਨਿਵਾਸੀ, ਇਲਾਕਾ ਨਿਵਾਸੀ, ਫਗਵਾੜਾ ਨਿਵਾਸੀ, ਸਾਰੇ ਹੁੰਮ ਹੁਮਾ ਕੇ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਓ ਤੇ ਪ੍ਰਭੂ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਸ਼ੰਕਰ।
ਬੋਲ ਸ਼ੰਕਰ ਭਗਵਾਨ ਕੀ।
ਗਤ ਵਰਸ਼ੋਂ ਦੀ ਤਰ੍ਹਾਂ ਇਸ ਸਾਲ ਵੀ ਪਰਮ ਪੂਜਨੀय ਸਵਾਮੀ ਸ਼ੰਕਰਨਾਥ ਪਰਬਤ ਮਹਾਰਾਜ, ਸਵਾਮੀ ਕਾਲੀਨਾਥ ਜੀ ਪਰਬਤ ਜੀ ਮਹਾਰਾਜ, ਸਵਾਮੀ ਬੈਜਨਾਥ ਪਰਬਤ ਜੀ ਮਹਾਰਾਜ, ਪਰਮ ਪੂਜਨੀय ਆਚਾਰੀਆ ਮਹਾਮੰਡਲੇਸ਼ਵਰ ਸ੍ਰੀ ਗੁਰੂ ਸਵਾਮੀ ਗੰਗਾਨੰਦ ਪਰਬਤ ਜੀ ਮਹਾਰਾਜ ਦੀ ਆਸ਼ੀਰਵਾਦ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾ ਸ਼ਿਵਰਾਤਰੀ ਦਾ ਪਰਵ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਮਠ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਇਸ ਸੰਬੰਧ ਵਿੱਚ ਕੱਲ ਦਿਨਾਂਕ 24/2/25 ਨੂੰ ਵਿਸ਼ਾਲ ਜਾਗੋ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸ਼ਿਵ ਭਗਤਾਂ ਨੇ, ਮਹਿਲਾਏਂ ਔਰ ਯੁਵਾ ਔਰ ਵਿਅਕਤੀਆਂ ਨੇ ਭਾਗ ਲਿਆ। ਔਰ ਇਸੀ ਸੰਬੰਧ ਦੇ ਵਿੱਚ ਅੱਜ ਠੀਕ 2:30 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹੜੇ ਸ਼੍ਰੀ ਸ਼ੰਕਰਨਾਥ ਪਰਬਤ ਮਠ ਤੋਂ ਸ਼ੁਰੂ ਹੋ ਕੇ ਸਮੂਹ ਹਦੀਆਬਾਦ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਇਸ ਮਠ ਦੇ ਵਿੱਚ ਆਏਗਾ। ਇਸ ਵਿੱਚ ਬਹੁਤ ਸਾਰੀਆਂ ਧਾਰਮਿਕ ਝਾਕੀਆਂ ਔਰ ਬਾਜੇ, ਬੈਂਡ, ਢੋਲ, ਤਾਸ਼ੇ ਔਰ ਭਗਵਾਨ ਸ਼ੰਕਰ ਦੀਆਂ ਮੂਰਤੀਆਂ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰੀਕੇ ਨਾਲ ਭਜਨ ਕੀਰਤਨ ਔਰ ਡਾਂਸ ਕਰਦੀਆਂ ਹੋਈਆਂ ਇਸ ਸ਼ੋਭਾ ਯਾਤਰਾ 'ਚ ਚੱਲਣਗੀਆਂ। ਮੈਂ ਸਮੂਹ ਫਗਵਾੜਾ ਵਾਸੀਆਂ ਨੂੰ, ਹਦੀਆਬਾਦ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਠੀਕ 2:30 ਵਜੇ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਵੋ ਔਰ ਪੁੰਨ ਦੇ ਭਾਗੀ ਬਣੋ। ਜੈ ਸ਼ੰਕਰ।